ਅਜਿਹਾ ਕਿਰਤਨ ਕਰਿਆ ਸੀ ਕਿ ਜਦੋਂ ਮਹਾਰਾਜੀ ਕਿਰਪਾ ਨਾਲ ਬੜਾ ਸੁੰਦਰ ਤਰੀਕੇ ਨਾਲ ਚੱਲ ਰਿਹਾ ਸੀਗਾ ਜੀ ਇਹ ਤੁਰਿਆ ਆਉਂਦਾ ਗੁਰੂ ਕਬਾਗ ਸਾਹਿਬ ਤੋਂ ਮੰਦਰ ਪ੍ਰਸ਼ਾਦਾ ਸ਼ੱਕ ਨਗਰ ਦੀ ਦੁਬਾਰਾ ਚੱਲੂ ਹੋਇਆ ਤੇ 3-4 ਕਿਲੇ ਹੀ ਪਹੁੰਚਿਆ ਨਾ ਕਿਰਤਨ ਦੀ ਪਹਿਲੀ ਟੈਲੀ ਲੱਗੀ ਤੇ ਦੂਜੀ ਟੈਲੀ ਜਦੋਂ ਲੱਗਣ ਲੱਗੀ ਤੇ ਇੱਕ ਆਟਰਸਾਈਕਲ ਰੇਸਾ ਦੇ ਕੇ ਸ਼ਾਇਦ ਆ ਰਿਹਾ ਸੀਗਾ ਤੇ ਇੱਥੋਂ ਵੀ ਬੱਚਿਆਂ ਨੇ ਕਿਹਾ ਵੀ ਸਾਈਡ ਤੇ ਕਰ ਲੋ ਸਾਈਡ ਤੇ ਹੋਇਆ ਪਰ ਪਤਾ ਨਹੀਂ ਲਾ ਚਾਉਂਦੇ ਪਤਾ ਨਹੀਂ ਕਿਸੇ ਤਰੀਕੇ ਉਹਨਾਂ ਨੇ ਹਵਲਾ ਕਰਤਾ ਲੜ ਪਏ ਲੜਨ ਤੋਂ ਬਾਅਦ ਉਹ ਛਡਾਇਆ ਉਹ ਵੀਡੀਓ ਫੁਟੇ ਵਿੱਚ ਹੈਗਾ ਉਹ ਛਡਾਇਆ ਚਲੇ ਗਏ ਪਤਾ ਨਹੀਂ ਕਿ ਫੋਨ ਕਰਕੇ ਕਿ ਦੋ ਤਿੰਨ ਬੱਚੇ ਹੋਰ ਉਹਨਾਂ ਦੇ ਨਾਲ ਵਧੇ ਆਏ ਉਹਨਾਂ ਨੇ ਕੋਈ ਪ੍ਰਾਣੇ ਦੇ ਦਾਤਰ ਜੇ ਸੀਗੇ ਜੀ ਵੱਡੇ ਵੱਡੇ ਉਹ ਲੈ ਕੇ ਆ ਗਏ ਤੇ ਉਹਨਾਂ ਨੇ ਉਹਨਾਂ ਨੂੰ ਮਾਰਨੇ ਸ਼ੁਰੂ ਕਰ ਦਿੱਤੇ ਕੋਈ ਸ਼ੌਕ ਜਾਂ ਭੈ ਨਹੀਂ ਸੀ ਉਹਨਾਂ ਨੂੰ ਮਹਾਰਾਜ ਦੀ ਅਧਰਵਾਦ ਕੋਈ ਨਹੀਂ ਮਹਾਰਾਜ ਨੇ ਪਾਲ ਕੀ ਨਾਲ ਹੀ ਸਾਹਮਣੇ ਤੇ ਉਹਨਾਂ ਨੇ ਜੱਲੀਆ ਕਹਿੰਦੇ ਹਜ਼ਾਰਾਂ ਕੱਢਿਆ ਇਸ ਸੰਗ ਤੇ ਧੌਣ ਤੇ ਦਾਤਰ ਵਜਿਆ ਮਹਾਰਾਜ ਨੂੰ ਵਜਾ ਹੋ ਗਿਆ ਟੱਕ ਲੱਗਿਆ ਮੇਟ ਲੱਤ ਨੇ ਵਜਿਆ ਹੋਇਆ 1:00 ਦੇ ਹੱਥ ਦੇ ਵਜਿਆ ਜੀ ਤੇ ਉਹਦੀ ਦਾੜੀ ਫੜ ਲਈ ਗਈ ਬੜੀ ਮੁਸ਼ਕਲ ਨਾਲ ਬਾਪੂ ਕਿਤਾ ਪਰ ਬਹੁਤ ਬੁਰਾ ਹਾਸਿ ਕੇ ਜੀ ਬੜੀ ਥੋਰ ਦੇਵੀ ਵਾਲੀ ਸਥਿਤੀ ਸੀਗੀ ਸਮਝੋ ਬਾਸ ਸੀ ਬੜੀ ਮੁਸ਼ਕਲ ਦੇ ਨਾਲ ਸੜਾਈ ਦਾ ਸੀ ਪਰ ਉਹ ਭੱਜ ਕੇ ਜਾਂਦੇ ਸੀ ਕਿ 3-4 ਚਾਰ ਨੌਜਵਾਨ ਸੀਗੇ ਜੀ ਟੋਟਲ ਜਿਹੜੇ ਨੌਜਵਾਨਾਂ ਨੇ ਹਮਲਾ ਕੀਤਾ ਤੇ ਜਿਸ ਨੌਜਵਾਨ ਤੇ ਹਮਲਾ ਹੋਇਆ ਉਹ ਕੌਣ-ਕੌਣ ਸੀਗੇ ਜਿਹੜਾ ਨੌਜਵਾਲਾ ਜੀ ਉਹ ਤਾਂ ਗੱਤਗਾ ਖੇਡਦਾ ਖਿਡਾਰੀ ਆ ਅੱਛਾ ਖੇਡਦਾ ਸਿੱਖਦਾ ਵਾ ਗੱਤਗਾ ਇਹ ਉਹ ਪਤਾ ਨਹੀਂ ਕੀ ਆਪ ਤਾਂ ਪੜੀ ਕਿ ਉਹ ਉੱਥੇ ਉੱਪਰ ਆਪੇ ਜੀ ਉਹ ਤਾਂ ਖਿਡਾਰੀ ਸਿੱਖਦਾ ਗੱਤਗਾ ਆਪਣੇ ਸੁਲਤਾਨਪੁਰ ਦੇ ਵਾਸੀ ਆ ਤੇ ਦੂਸਰੇ ਜਿਹੜੇ ਬੱਚੇ ਆ ਉਹ ਵੀ ਸੁਲਤਾਨਪੁਰ ਦੇ ਹੀ ਆ ਜੀ ਆਪਣੇ ਕਾਫੀ ਸ਼ਹਿਰਾਂ ਦੇ ਬੱਚੇ ਆ ਪਤਾ ਨਹੀਂ ਕੀ ਕਾਰਨ ਬਣਿਆ ਉਹ ਆਪਾਂ ਦੇਖ ਤਾਂ ਬਹੁਤ ਗੁਰੇ-ਦਰੀਏ ਕਿਹਣਾ ਫਸੇ ਪਰ ਸਮਾਨੀ ਨਹੀਂ ਸੀ ਆਜੇ ਕਿ ਨਹੀਂ ਇੰਨੇ ਜ਼ਿਆਦਾ ਕਿ ਨਹੀਂ ਉਹਨਾਂ ਨੇ ਦੇਖੀ ਮਾਰੇ ਦੀ ਵਾਰ ਕੀ ਆ ਰਹੀ ਆ ਇੰਨੇ ਬੱਚੇ ਖੜੇ ਇੰਨਾ ਸultanpur 로ਦੀ ਦਾ ਕੀ ਰੋਸ ਕਰਦਾ ਨਾ ਹੀ ਦੇਖਣ ਨੂੰ ਮਿਲੇ ਅੱਜ ਕੈਮਰਾ ਦੇ ਵਿੱਚ ਹੋਊਗਾ ਇੱਥੇ ਕੈਮਰਾ ਚੌਂਕ ਲੱਗੇ ਆ ਬਹੁਤ ਜੀ ਮੇਰੇ ਹਿਸਾਬ ਨਾਲ ਉਹ 4 ਫੁੱਟ ਤੋਂ ਲੰਬੇ ਹੋਣੇ ਆ ਜੀ ਉਹ ਕਾਲੇ ਹੀ ਰੱਖਦੇ ਦਾਤ ਸੀਗੇ ਲੰਬੇ ਲੰਬੇ ਇਹ ਤਾਂ ਮਾਰੇ ਹੀ ਰੱਖ ਗਿਆ ਜੀ ਬਗਨੇ ਗੁੜੀ ਮੋੜੇ ਹੋ ਹੋ ਕੇ ਬੜੀ ਅਰੇ ਮੇਰੀ ਬਾਹ ਮਜੀ ਬੜੀ ਅਰੇ ਮੇਰੀ ਬਾਹ ਦੇ ਵਿੱਚ ਲਿਆਈ ਜੀ ਸਰਾਰ ਦੇ ਪਿੱਛੇ ਜਿਹੜੇ ਰੱਖ ਗਿਆ ਹੋਰ ਸੰਖੇਤੀ ਰੱਖ ਗਿਆ ਸੰਗਤ ਦੇ ਵੀ ਇੱਕ ਟਿੱਕਾ ਜਿਹਾ ਤੋਂ ਉੱਪਰ ਆਇਆ ਤੇ ਸੰਗਤ ਦੇ ਵੀ ਬੱਜਿਆ ਆ। ਕਿ ਆ ਹੁਣ ਤੁਹਾਡੇ ਸਾਹਮਣੇ ਚੌਂਕ ਵਿਹਲਾ ਕਰਤਾ ਜੀ ਇੱਥੇ ਰੌਣਕ ਸੀਗੀ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਗੱਲਬਾਤ ਹੋਈ ਗਈ। ਹਾਂਜੀ ਇਹ ਸਹਾਰਾ ਸਿੰਘ ਜੀ ਪਹੁੰਚੇ ਤੇ ਹੋਰ ਅਫਸਰ ਪਹੁੰਚੇ ਸੀਗੇ। ਉਹਨਾਂ ਦੇ ਨਾਂ ਤਾਂ ਲਿਖੇ ਆ ਜੀ। ਪਰ ਉਹ ਜਿਹੜੇ ਮੈਨੂੰ ਲੱਗਦਾ ਕਿ ਨਹੀਂ ਸੂਤ ਉਹਨਾਂ ਨਾਲ ਕੰਮ ਨਹੀਂ ਕਰਦਾ ਜੀ ਉਹਨਾਂ ਦਾ। ਜੀ ਦੇਖੋ ਕੀ ਕਰਦੇ ਆ ਜੀ ਪ੍ਰਸ਼ਾਸਨ ਕੀ ਕਰਦਾ ਵਾ। ਸਾਡੇ ਬੱਚਿਆਂ ਨੂੰ ਤਾਂ ਫੇਰ ਉਹ ਪਤਾ ਨਹੀਂ ਕੀ ਉਹਨਾਂ ਜਲੂਨ ਸਾਹਿਬ 'ਚ ਉਂਗਲਾਂ ਕਰ ਕਰ ਕੇ ਜਾਂਦੇ ਤੈਨੂੰ ਪਛਾਣ ਲਿਆ ਵਾ। ਇੰਨਾ ਨਿਜਿੱਠਾ ਹੈ ਇਹ ਵੀ ਬੱਚਾ ਸਾਡਾ ਗੜਾਨ ਮਤਲਬ ਕਿ ਰੋਕਿਆਂ ਨੂੰ ਉਹ ਕਹਿੰਦਾ ਤੁਸੀਂ ਮੇਰੇ ਨੂੰ ਰੋਕੀ ਜਾਂਦੇ ਹੋ ਚਾਰ ਚਾਰ ਪੰਜ ਪੰਜ ਜਾਣੇ ਪੈ ਰਹੇ ਆ ਤੇ ਸਾਡਾ ਚਲੋ ਸਿਆਣੇ ਹੁੰਦਾ ਪਰ ਜੇ ਹੀ ਆਂਦਾ ਸੀ ਵਿਚਾਰ ਰੱਖਣਾ ਦੋਵੇਂ ਤਰ੍ਹਾਂ ਦਾ ਦੋਵੇਂ ਤਰ੍ਹਾਂ ਦਾ ਵਿਜਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰ ਉਹ ਮਿਲਣੋਂ ਉਮੀਦ ਆ ਕਿ ਦੁਬਾਰਾ ਜੇ ਉੱਥੇ ਨੁਕਸਾਨ ਹੁੰਦਾ ਵਾ ਤਾਂ ਉਹ ਜੀਹਰ ਦਾ ਉਹ ਚਾਰ ਬੱਚੇ ਹੀ ਆ ਜਿਨ੍ਹਾਂ ਨੇ ਹੁਣ ਸਰਜਾਮ ਚੌਕ ਦੇ ਵਿੱਚ ਕਹਿ ਦਿੱਤੀ ਕਿ ਪਰਾ ਨੁਕਸਾਨ ਕਰਾਂਗੇ ਇਦਾਂ ਕਹਿੰਦੇ ਸੀ ਜੀ 12 ਗੱਡੀਆਂ ਗਈਆਂ ਮਤਲਬ ਉਹ ਜੀ ਟੋਟਲ 95 ਤੋਂ ਸਿੱਧਾ ਗਿਆ ਕਿ ਤੁਹਾਡੀ VIP ਆ ਜਣੀ ਗਾੜ ਕੱਟਣ ਦੀ ਉਹ ਗਾੜ ਨੇ ਕੱਟੀ ਆਪਣਾ ਮਨ ਨਹੀਂ ਮੰਨਦਾ ਉਹ ਵਜਨ ਕਰੀਏ ਗਾੜ ਕੱਟੀ ਹੋਣਾ ਹੈ ਮਾਰ ਪੈਣਾ ਦੇ ਅੰਗਲਾ ਕਿੱਥੇ ਘਟਨਾ ਕਰਮ ਦਾ ਪੂਰਾ ਕਾਰਨ ਨਹੀਂ ਸਮਝਾਇਆ ਕੀ ਹੋਇਆ ਕਾਰਨ ਜੀ ਬਸ ਮੋਟਰਸਾਈਕਲ ਆਇਆ ਕੋਈ ਦੇਖਾ ਦਿੰਦਾ ਸੀ ਉਹਨੂੰ ਰੋਕਿਆ ਗਿਆ ਉਹ ਦਿਨ ਆਲੀ ਤੇ ਪਿੱਛੇ ਨਾਲ ਖਾਪਾਈ ਮਹਾਰਾਜ ਦੀ ਪਾਲਕੀ ਲੰਗਦੀ ਸੀਗੀ ਪਾਲਕੀ ਲੰਗਦੀ ਫਈ ਤੇ ਹੱਥੋਂ ਪਾਈ ਗਿਆ ਹੋ ਗਿਆ ਉਹਨੇ ਕਿਹਾ ਵੀ ਰੁਕ ਜਾਓ ਪਾਲਕੀ ਆ ਰਹੀ ਹੈ ਪਰ ਉਹਨਾਂ ਲਿਆਜਿਆ ਨਗੀ ਸਾਹਿਬ ਜੀ ਪਾਲਕੀ ਦਾ ਵੀ ਕੋਈ ਨਹੀਂ ਹੋਇਆ ਕਿ ਠਿਕੂ ਨੇ ਸਿੰਘ ਨੇ ਰੋਕਿਆ ਰੋਕਿਆ ਨਹੀਂ ਉਲਟਾ ਉਹਨੇ ਫੋਨ ਕਰਕੇ ਹੋਰ ਮੋਢੇ ਲਾਣ ਕੇ ਕੇ ਸੰਬੰਧਿਤ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਹੈ ਇਹ ਨਗਰ ਕੀਰਤਨ ਜਿਹੜਾ ਜੀ ਮਹਾਰਾਜ ਸਾਹਿਬ ਦੇ ਪਰਿਵਾਰ ਦੀ ਸ਼ੀਧੀ ਦਾ ਵਾਜੀ ਬਾਬਾ ਜੀਵਨ ਸਿੰਘ ਭਾਈ ਜੇਤਾ ਸਿੰਘ ਜੀ ਭਾਈ ਸੰਗਤ ਸਿੰਘ ਜੀ ਦੇ ਸ਼ੀਧੀ ਦਾ ਸੰਗਤ ਭਾਈ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੀ ਉਹਦੀ ਤੋ ਮਨਾ ਰਹੀ ਐ ਨਾਲ ਮਿਲ ਕੇ ਸਾਰੇ ਕਰ ਰਹੇ ਆ ਜੀ ਪਤਾ ਨਹੀਂ ਸ਼ਾਇਦ ਤਾਂ ਹੀ ਕੁਝ ਹੋਇਆ ਤਾਂ ਕਿਉਂਕਿ ਜੇ ਵੱਡੇ ਧਰਾਨੇ ਬਣਾਇਆ ਹੋਵੇ ਤਾਂ ਸ਼ਾਇਦ ਨਾ ਹੁੰਦਾ। ਇਹ ਛੋਟੇ ਧਰਾਵੀ ਸੀ ਤਾਂ ਕਰਕੇ ਹੋ ਰਿਹਾ ਮਹਾਰਾਜ ਹੀ ਜਾਣਦਾ ਜੀ ਕੀ ਵੇਚ ਬਣੀ ਐ ਪਰ ਨਿੱਕੀ ਜੀ ਕੋਈ ਗਲਤੀ ਤੋਂ ਬਿਨਾ ਇੰਨਾ ਹੰਗਾਮਾ ਹੋਇਆ ਮਹਾਰਾਜ ਲੋਕੀ ਦਰਸ਼ਨ ਕਰਨ ਦੇ ਹੀ ਇਹਦੇ ਸਿੰਘ ਨੇ ਕਿਹਾ ਵੀ ਭਾਈ ਰੁਕ ਜਾ ਤੋ ਬੂਟ ਪਾਏ ਆ ਵੀ ਮਹਾਰਾਜ ਦਾ ਸੂਟ ਪਾਉਣ ਡਿਆ ਵੀ ਪਿੱਛੇ ਹੋ ਕੇ ਖਲੋ ਜਾ ਆਹ ਸੇਂਗੇ ਸੀ ਇਹਨੂੰ ਉਹਨੇ ਦਾੜੇ ਤੋਂ ਫੜ ਲਿਆ ਦਾੜੇ ਤੋਂ ਫੜ ਕੇ ਤੇ ਇਹਦਾ ਦਾੜਾ ਨਹੀਂ ਛੱਡਿਆ ਕਿ ਜੇ ਇੱਕ ਦੋ ਹਿੰਕੇ ਬਾਅਦ ਵਿੱਚ ਆਇਆ ਆਹ ਦੇਖੋ ਸਾਹਮਣੇ ਸਾਡੇ ਇਹ ਜੀ ਫੋਨ ਨਾਲ ਲਿਬੜੀ ਪਈ ਆ ਇਹ ਕਾਹ ਮਾਰ ਰਿਹਾ ਇੱਥੇ ਇਹ ਕਾਹ ਮਾਰ ਰਿਹਾ ਇੱਥੇ ਸਭ ਤੋਂ ਪਹਿਲ ਉਹ ਸੇਂਗੇ ਦੇ ਦਾੜੇ ਦੀ ਬੇਦਬੀ ਕੀਤੀ ਆ ਫਿਰ ਚਲੇ ਗਏ ਦੌੜ ਕੇ ਉੱਥੇ ਵੇਲੇ ਤੇ ਜੇ ਫਿਰ ਇਹਨਾਂ ਨੇ ਜਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਫੇਰ ਨਿਹੰਗ ਸਿੰਘ ਆਪ ਕਾਰਵਾਈ ਕਰਨਗੇ ਤੇ ਚਿੱਤੂ ਤਾਂ ਕਿ ਮਰਜੀ ਧੌੜ ਲਾ ਲੈ। ਵੈਰੀ ਗੁੱਡ ਜੀ ਕਰਤਾ। ਇਹ ਨਗਰ ਕੀਰਤਨ ਕਿਹਦੇ ਸੰਬੰਧ ਚ ਕੱਢਿਆ ਜਾ ਰਿਹਾ ਸੀ? ਇਹ ਪਾਜੀ ਨਗਰ ਕੀਰਤਨ ਦਾ ਹੈ। ਮਮਾ ਜੀ ਸਿੰਘ ਤੇ ਮਮਾ ਸਿੰਘ ਸਾਹਿਬ ਦੇ ਚੀਤਾ ਦੇ। ਉਹਨਾਂ ਦੇ ਦਵਾਈ ਨਗਰ ਕੀਰਤਨ ਹਰ ਸਾਹਿਬ ਦੇ ਘਰ ਹੋ ਕੇ ਆਪਣੇ ਆਪਣੇ ਫੇਰ ਸਾਹਿਬ ਤੱਕ ਜਾਣਾ ਸੀ ਨਗਰ ਕੀਰਤਨ। ਉਹਨਾਂ ਨੇ ਵਿੱਚ ਹੀ ਆ ਕੇ ਵੀ ਲੋਕ ਨੂੰ ਕਿਸੇ ਪਸ਼ਵਰ ਨੇ ਕੀਤਾ ਸੀ ਆਹ ਦੇ ਸਾਹ ਲੱਗਿਆ ਜਾ ਰਿਹਾ ਮੇਰਾ ਨਾਮ ਭਈ ਰੋਹਨ ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਈ ਉਹਨਾਂ ਨੇ ਮੈਨੂੰ ਭੇਜਿਆ ਕਹਿੰਦੇ ਜਾ ਠੰਡਾ ਲੈ ਆ ਮੈਂ ਉੱਥੇ ਗਿਆ ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਅੱਗੇ ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਸਿੱਖ ਹੈ ਜੈਨੀ ਤੇ ਉਹਨੇ ਪਤਾ ਕੀ ਕੀਤਾ ਮੈਂ ਕਹਿੰਦਾ ਸਾਈਡ ਤੇ ਲਾਲਾ ਦਿਨ ਜਿਆਦਾ ਅੱਗ ਲੱਗੀ ਮੈਂ ਕਹਾ ਬਾਬਾ ਜੀ ਸਾਈਡ ਤੇ ਆ ਤੇ ਬਿਆਨ ਨਾ ਕੋ ਆਪਾਂ ਕਰ ਲੈਨੇ ਹਨਾ ਵੀ ਗੱਲ ਕੀ ਈ ਨਹੀਂ ਕਹਿੰਦਾ ਤੂੰ ਜਦਾ ਮੈਂ ਕਹਿੰਦਾ ਜਿੰਦਾ ਕੋਈ ਨਸ਼ਾ ਨਿਸ਼ਾਣ ਨਹੀਂ ਕੀਤਾ ਪਿਆ ਸੀ ਕਹਿੰਦਾ ਜੇ ਫਿਰ ਇੰਨੀ ਜੁਰਤ ਤਾਂ ਨਾ ਤੇ ਚ ਕਹਿੰਦਾ ਤੂੰ ਉੱਤਰਿਆ ਮੈਂ ਕਹਾ ਮੈਂ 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 ਕਹਾ ਮੈਂ ਕਹਾ ਤੋ ਉੱਤਰਾਂ ਤੇ ਫਿਰ ਇਹਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ ਸਾਰੇ ਇਹਨੇ ਪੈ ਗਏ ਮੈਨੂੰ ਆਣ ਕੇ ਜਫਾ ਮਾਰ ਜਫਾ ਮਾਰ ਲਿਆ ਇਹਨਾਂ ਨੇ ਫਿਰ ਕੁਰਬਾਨਾ ਕਰਪੂਨਾ ਮੇਰੇ ਮਾਰੀਆਂ ਫਿਰ ਉੱਥੇ ਪਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਿੰਨੇ ਤੁਸੀਂ ਵੀ ਤਿਹਾਰ ਲੈ ਕੇ ਆਪਣੇ ਦੋਸਤਾਂ ਨੂੰ ਦਿਖਾਈ ਦਿੰਦੇ ਹੋ ਹਾਂ ਫਿਰ ਫਿਰ ਉੱਥੋਂ ਕਿਸੇ ਨੇ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਤੁਹਾਡੇ ਮੁੰਡੇ ਤੇ ਕਹਿੰਦੇ ਸਾਟ ਲੱਗ ਗਈ ਲੈ ਆਏ ਇੱਥੋਂ ਇਹ ਫੇ ਆਏ ਉਹਨਾਂ ਦਾ ਦੋਸ਼ ਹੈ ਕਿ ਜਿਹੜਾ ਕੇਸਾ ਦੀ ਬੇਅਦਬੀ ਕੀਤੀ ਗਈ ਹੈ ਲਾੜੇ ਦੀ ਬੇਅਦਬੀ ਕੀਤੀ ਗਈ ਹੈ ਇੰਦਾ ਇੰਦਾ ਦੀ ਬੱਬਾਈ ਕੋਈ ਗੱਲ ਨਹੀਂ ਇੰਦਾਂ ਦੀ ਕੋਈ ਗੱਲਬਾਤ ਹੋ ਗਈ ਸੀ ਸੀ కెమెਰਾ ਸਾਰਾ ਪੱਲ ਲੱਗ ਜਾਂਦਾ ਕੋਈ ਗੱਲ ਨਹੀਂ ਬੈਠਿਆ ਜੈਸੇ ਗੱਲ ਪਰ ਪਰ ਝੂਠੇ ਦੋਸ਼ਾਂ ਜਿਹੜੇ ਵੀ ਬੰਦੇ ਲੱਗਦੇ ਆ ਮਤਲਬ ਇਹ ਆ ਕਿ ਝੂਠੇ ਦੋਸ਼ ਨਹੀਂ ਜਿਹੜੇ ਲੋਣੇ ਜਿਹੜੀ ਗੱਲ ਬੰਦੀ ਹੋ ਆਪਦੀ ਕਰੋ ਸਾਡੇ ਨੂੰ ਕਿੱਥੇ ਲੱਗੀ ਆ ਇੱਥੇ ਲੱਗੀ ਬਾਹ ਤੇ ਹੀ ਆ ਵੇਖੋ ਨਗਰ ਕਿੰਦੇ ਦੇ ਇਦਾਂ ਹੋਇਆ ਨਾ ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ ਉਦੋਂ ਇਹਨਾਂ ਮੈਂ ਦੇਖਿਆ ਜਾ ਕੇ ਕਿ ਅਸਲ ਜੇ ਇਹ ਗੱਲ ਇਹਨਾਂ ਹੱਥਾਂ ਸਾ ਵਾਪਰੇ ਨਹੀਂ ਉਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਹੋਆ ਤੇ ਇਹਨੂੰ ਸਾਰਿਆਂ ਨਾਲ ਕਾਫੀ ਬੰਦੇ ਪਿੱਛੋਂ ਜਫਾ ਦਾ ਪਾ ਕੇ ਤੇ ਅੱਗੇ ਉਹ ਮੁੰਡਾ ਘੁੱਟਦਾ ਪਿਆ ਇਹਨੂੰ ਠੀਕ ਹੈ ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਉਹ ਰੁਕਿਆ ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਜਿਹੜੇ ਮੇਨ ਮੌਤਵਾਰ ਬੰਦੇ ਸੀਗੇ ਨਾ ਉਹਨਾਂ ਦੇ ਉਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ ਮੈਂ ਕਿਹਾ ਦੇਖੋ ਮਾਰੇ ਇਦਾਂ ਦਿਹਾੜਾ ਵਾ ਆਪਾਂ ਕੱਦੋਂ ਇਦਾਂ ਦੀ ਕੋਈ ਗੱਲਬਾਤ ਕਰਨੀ ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ ਚਲੋ ਅਗਰ ਆਪਾਂ ਕਿ ਇਹਨੂੰ ਰੋਕ ਵੀ ਰਹੇ ਨਾ ਤੇ ਨਿਮਰਤਾ ਸੇ ਇਹਨੂੰ ਰੋਕੋ ਉਸ ਤੋਂ ਬਾਰਾ ਨਹੀਂ ਰੋਕਦਾ ਫੇਰ ਜੋ ਮਰਜ਼ੀ ਕਰੋ ਤင်း ਜੇ ਸਿੱਧਾ ਜਾਂਦੇ ਆ ਬੋਲੂਗੇ ਉਹਨੂੰ ਰੋਲਾ ਪਾਉਗੇ ਕਿ ਇਦਾਂ ਇਦਾਂ ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ ਉਸ ਤੋਂ ਬਾਅਦ ਹੀ ਦੁਬਾਰਾ ਗੱਲ ਪੈ ਗਿਆ ਚਲੋ ਮੇਰੇ ਜਾਨ ਤੋਂ ਬਾਅਦ ਮੈਨੂੰ ਮੈਨੂੰ ਪਤਾ ਮੈਂ ਕਿਦਾਂ ਨੂੰ ਕਢਾ ਕੇ ਲਿਆਇਆ ਜਾਂ ਕਿਦਾਂ ਨਹੀਂ ਹਣਾ ਉਸ ਤੋਂ ਬਾਅਦ ਚਲੋ ਮਾਰੇ ਸਾ ਮਰੇ ਦੇ ਇੱਕੋ ਸਾਰਿਆਂ ਲਈ ਜਿਹੜੀ ਇਹ ਘਟਨਾ ਹੋਈ ਹੈ ਤੁਸੀਂ ਕਿਸ ਤਰ੍ਹਾਂ ਮੰਨਦੇ ਜਿਹੜੇ ਉਹਨਰ ਨੇ ਕਿੰਨਾਂ ਦੌਰਾਨ ਇਕੱਠਾ ਹੋਈ ਹੈ ਹਾਂਜੀ ਤੁਸੀਂ ਮੰਨਦੇ ਹੋ ਕਿ ਇਹ ਗਲਤ ਹੋਇਆ ਜੋ ਵੀ ਹੋਇਆ ਚਲੋ ਹੋਇਆ ਹਾਂ ਹੀ ਇਹ ਮੰਨਦੇ ਕਿ ਹੋਇਆ ਜੋ ਹੋਇਆ ਗਲਤ ਹੋਇਆ ਪਰ ਅਗਰ ਉਹ ਹੋ ਸਕਦਾ ਅਗਰ ਉਹਨਾਂ ਲੋ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾਡਾ ਬੰਦਾ ਵੀ ਉੱਥੇ ਪਹਿਲੀ ਗੱਲ ਤਾਂ ਖੜਾ ਸਾਈਡ ਤੇ ਸੀਗਾ ਅਗਰ ਉਹਨਾਂ ਨੂੰ ਥੋੜਾ ਜਿਹਾ ਲੱਗਾ ਕਿ ਨਹੀਂ ਸਾਈਡ ਤੇ ਕਿ ਤਾਂ ਕਹਿ ਕੇ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ 'ਚ ਬੋਲੇ ਕੁਛ ਹੋਇਆ ਮੁੰਡਾ ਹਲਕੀ ਜੀ ਕੋਈ ਉਮਰ ਦਾ ਹੈ ਉਹ ਸ਼ਾਇਦ ਬੋਲੇ ਬਾਕੀ ਜਿਹੜੇ ਸਿਆਣੇ ਬੰਦੇ ਉਹਨਾਂ ਬਿਲਕੁਲ ਜੈਨੂਨ ਗੱਲ ਹਟਣ ਕੀਤੀ ਜਿਹੜੀ ਬੰਦੀ ਸੀ ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜੀ ਹੈ ਉਹ ਰੋਪੇ ਇੱਕ ਦਾੜਾ ਜਿਹੜਾ ਪਟਿਆ ਗਿਆ ਵਾ ਇਹਨਾਂ ਵੱਲੋਂ ਨਹੀਂ ਨਹੀਂ ਮੈਂ ਕਹਿ ਰਿਹਾ ਕਿ ਇਹਨੂੰ ਜਦੋਂ ਪਿੱਛੋਂ ਸਾਰੇ ਬੰਨਾਂ ਜਫੇ ਪਿਓ ਦਾੜਾ ਕਿਹੜੇ ਬੰਨ ਨੂੰ ਪਟਦੂਗਾ ਮੁੰਡਾ ਉਹ ਤਾਂ ਮੁੰਡਾ ਹੀ ਹਲਕੀ ਜੀ ਉਮਰ ਦਾ ਵਾ ਜਿਹੜਾ ਮੁੰਡੇ ਜਿਹਦੀ ਕਹਿਣ ਦੇ ਲੜਾਈ ਹੋਈ ਆ ਉਹ ਮੈਂ ਤਾਂ ਹੁਣ ਵੀ ਨਹੀਂ ਪੀਹਾ ਮੁੰਡਾ ਕਿਹੜਾ ਵਾ ਬਟ ਚਲੋ ਇਹਦੇ ਕਹਿੰਦੇ ਤਾਂ ਉਹ ਮੁੰਡਾ ਜਿਹੜਾ ਸੀਗਾ ਉਹ ਹਲਕੇ ਹੀ ਉਮਰ ਦਾ ਮੁੰਡਾ ਉਹਦੇ ਕੋਈ ਦਾੜੀਆਂ ਨਾਲ ਇਦਾਂ ਕੋਈ ਗੱਲ ਹੋ ਗਈ ਅਸੀਂ ਬੈਠੇ ਆ ਕੋਈ ਗੱਲ ਬੰਨ ਨਹੀਂ ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋ ਗਿਆ ਸਾਰਾ ਕੁਝ ਕੈਦ ਹੋਇਆ ਨਾ ਉਹਦੇ ਅਕੋਰਡਿੰਗ ਜਿੱਦਾਂ ਵੀ ਆਗਾ ਬੰਦਾ ਜੋ ਹੁੰਦਾ ਇੱਕ ਦੂਜੇ ਤੇ ਕੀਤਾ ਜਾਂਦਾ